Punjab ਕੰਨਿਓ ਬੀਜੇਪੀ ਦੀ ਤੀਜੀ ਦਫਾ ਸਰਕਾਰ ਜਦੋਂ ਬਣਨ ਜਾ ਰਹੀ ਹੈ, ਮੋਦੀ ਸਾਹਿਬ ਦੁਬਾਰਾ ਤੀਜੀ ਦਫਾ ਪ੍ਰਧਾਨ ਮੰਤਰੀ ਬਣਨ, ਉਹਦੇ 'ਚ ਪੰਜਾਬ ਦਾ ਬੀਜੇਪੀ ਦਾ ਯੋਗਦਾਨ ਪੂਰਾ ਹੋਵੇ, ਉਹਦੇ ਵਾਸਤੇ ਸਾਰੀ ਡਿਸਕਸ਼ਨ।
ਜਾਖੜ ਸਾਹਿਬ, ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਕਿੱਥੇ ਵੀ ਨਜ਼ਰ ਨਹੀਂ ਆ ਰਹੇ, ਨਾ ਪ੍ਰਚਾਰ ਦੇ ਵਿੱਚ ਨਾ ਮੀਟਿੰਗਾਂ ਦੇ ਵਿੱਚ।
ਦੇਖੋ, ਇਸ ਲੈਵਲ ਦੀ ਗਰਾਊਂਡ ਲੈਵਲ ਦੀ ਮੀਟਿੰਗ ਹੈ, ਉਹ ਸਾਡੇ ਸਾਰੇ ਸਭ ਤੋਂ ਸੀਨੀਅਰ ਲੀਡਰ ਹੈਗੇ, ਸੋ ਉਹਨਾਂ ਦੀ ਗਾਈਡੈਂਸ ਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਸਾਰੇ ਅਸੀਂ ਬੈਠੇ ਹਾਂ, ਸਾਰੇ ਉਹਨਾਂ ਦੇ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ।
ਪਰ ਕੀ ਭੂਮਿਕਾ ਰਹੇਗੀ?
ਬਿਲਕੁਲ ਸਭ
ਹਾਲੇ ਤੱਕ ਕੋਈ ਵੀ ਜਿਹੜੀ ਵੇਖਣ
ਉਹਨਾਂ ਦਾ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ ਸਭ, ਉਹਨਾਂ ਦੀ ਸਲਾਹ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਸਾਰਾ ਕੰਮ ਕੀਤਾ ਜਾ ਰਿਹਾ।
ਸਰ, ਕਿਸਾਨਾਂ ਦਾ ਕੀ ਵਿਚਾਰ ਹੈ? ਕਿਸਾਨ ਜਥੇਬੰਦੀਆਂ ਜਿਹੜੀ ਪਰਸੋਂ ਚੰਡੀਗੜ੍ਹ ਕਿਹਾ ਵੀ ਅਸੀਂ ਬੀਜੇਪੀ ਦੇ ਲੀਡਰ ਬੁਲਾਏ ਪਰ ਆਏ ਨਹੀਂ, ਤੁਸੀਂ ਕਿਹਾ ਤੁਹਾਨੂੰ ਨਿਯੁਕਤਾ ਨਹੀਂ ਆਏ, ਕਿਵੇਂ ਦੇਖਦੇ ਹੋ ਸਰ? ਰੋਜ਼ ਹੀ ਵਿਰੋਧ ਹੋ ਰਿਹਾ ਹੰਸਰਾਜ ਹੰਸ ਜੀ ਦਾ।
ਵਿਰੋਧ ਦੇਖੋ ਸਾਹਿਬ, ਮੇਰਾ ਮੰਨਣਾ ਹੈ ਵੀ ਕਿਸਾਨਾਂ ਦੀ ਪਰੇਸ਼ਾਨੀ ਸਾਰਿਆਂ ਨੂੰ ਹੀ, ਕਿਸਾਨ ਚਾਹੇ ਪੰਜਾਬ 'ਚ ਬੈਠਾ ਹੈ, ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਬੈਠਾ ਹੈ, ਚਾਹੇ ਦੁਨੀਆ 'ਚ ਕਿਤੇ ਬੈਠਾ ਹੈ। ਤੁਸੀਂ ਯੂਰਪ 'ਚ ਵੀ ਦੇਖਿਆ ਵੀ ਉੱਥੇ ਕਿਸਾਨ ਸੜਕਾਂ ਤੇ ਤੁਰੇ ਫਿਰਦੇ ਸੀਗੇ। ਕਿਸਾਨ ਦੀ ਪਰੇਸ਼ਾਨੀ ਹੈਗੀ, ਉਹਦੇ ਨਾਲ ਹਰੇਕ ਬੱਚਾ ਬੱਚਾ ਸਹਿਮਤ ਹੈ, ਪਰ ਜੋ ਇਹ ਸੁਝਾਅ ਦੇ ਰਹੇ ਹੈ ਵੀ ਇਸ ਤਰ੍ਹਾਂ ਮਸਲੇ ਦਾ ਹੱਲ ਹੋਊਗਾ, ਉਹਦੇ 'ਚ ਫਰਕ ਹੈ। ਮੈਂ ਨਹੀਂ ਸਮਝਦਾ ਵੀ ਜਿਹੜੀ ਗੱਲ ਇਹ ਕਹਿ ਰਹੇ ਆ ਉਹਦੇ 'ਚ ਪੰਜਾਬ ਦਾ ਕੋਈ ਭਲਾਈ ਹੈ ਜਾਂ ਪੰਜਾਬ ਦੇ ਕਿਸਾਨ ਦੀ ਸਮੱਸਿਆ ਦਾ ਮੁੱਢਲੀ ਜਿਹੜੀ ਸਮੱਸਿਆ ਹੈ ਉਹਦਾ ਹੱਲ ਹੋਊਗਾ, ਉਹਦੀ ਅਸੀਂ ਆਪਣੀ ਗੱਲ ਰੱਖਾਂਗੇ।
ਸਰ, ਲੱਗਦਾ ਟੇਬਲ ਟਾਕ ਕਰਕੇ ਹੋ ਸਕਦਾ
ਜਾਖੜ ਸਾਹਿਬ, ਤੁਸੀਂ ਕੀ ਗੱਲ
ਸਰ
ਜੀ?
ਜਾਖੜ ਸਾਹਿਬ, ਤੁਸੀਂ ਗੱਲ ਰੱਖੀ ਹੈ ਜੀ ਸੈਂਟਰ ਦੇ ਵਿੱਚ ਕਿ ਇਸ ਤਰੀਕੇ ਦੀ ਫੇਸ ਕਰਨਾ ਪਿਆ ਰਿਹਾ?
ਸਭ ਦੇਖੋ ਸਰ, ਸੇਫ ਨਹੀਂ ਕਰਨਾ ਪੈ ਰਿਹਾ। ਸੈਂਟਰ ਤੇ ਰੱਖੀ ਕੀ ਹੈ? ਸੈਂਟਰ ਦੇ ਤਾਂ ਵਜ਼ੀਰ ਤਿੰਨ ਵਾਰੀ ਇੱਥੇ ਆ ਕੇ ਗੱਲ ਕਰਕੇ ਗਏ ਹੈ, ਸਾਰੀ ਗੱਲ ਹੋਈ ਉਹਦੇ ਵਿੱਚ। ਉਦੋਂ ਇਹਨਾਂ ਨੇ ਵਕੀਲ ਬਣਾ ਲਏ ਭਗਵੰਤ ਮਾਨ ਜੀ ਨੂੰ, ਪਰ ਜੇ ਜਾ ਵਕੀਲ ਹੋਊਗਾ ਉਹ ਜੇ ਫਿਰ ਫੈਸਲੇ ਹੋਣੇ ਸਭ। ਇਸ ਕਰਕੇ ਕੋਈ ਗੱਲ ਸਿਰੇ ਨਹੀਂ ਚੜੀ। ਪਰ ਜਿਹੜੇ ਸੁਝਾਅ ਹੈ, ਹੋ ਸਕਦਾ ਵੀ ਮੇਰੇ ਦਿਮਾਗ 'ਚ ਜੋ ਹੈ, ਮੈਂ ਜਿਹੜਾ ਕਿਸਾਨ ਆ, ਮੇਰੀ ਸਮੱਸਿਆ ਹੋਰ ਹੈ, ਹੋਰ ਕਿਸਾਨ ਦੂਜੇ ਇਲਾਕੇ 'ਚ ਬੈਠਾ ਹੈ, ਮਾਲਵੇ ਵਾਲਾ, ਅਸੀਂ ਤਾਂ ਰਾਜਸਥਾਨ ਦੇ ਜੜ 'ਚ ਬੈਠੇ ਹਾਂ, ਸਾਡੀ ਸਮੱਸਿਆ ਹੋਰ ਹੈ, ਬਾਕੀ ਇਲਾਕਿਆਂ ਦੀ ਸਮੱਸਿਆ ਹੋਰ ਹੈ। ਉਸੇ ਤਰ੍ਹਾਂ ਹੀ ਪੰਜਾਬ ਦੀ ਸਮੱਸਿਆ ਕਿਸਾਨ ਦੀ ਹੋਰ ਹੈ, ਬਾਹਰ ਵਾਲਿਆਂ ਦੀ ਹੋਰ ਹੈ। ਆ ਜਿਹੜਾ ਇੱਕ ਜੋ ਸੁਝਾਅ ਆ ਦੇ ਰਹੇ ਨੇ ਸਭ, ਇਹਦੇ ਤੇ ਮੈਂ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਸਭ, ਮੈਂ ਆਪਣੇ ਸੁਝਾਅ ਰੱਖੂੰਗਾ ਜਿਹੜੇ ਲੋਕਾਂ ਦੇ।
ਸਰ, ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਾਪਰਟੀ ਦਾ ਰੇਟ ਹੈ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਜਿਸ ਦੇ ਕਰਕੇ 24 ਜਿਹੜੇ ਪਿੰਡ ਨੇ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ ਔਰ ਬਾਈਕਾਟ ਕਰ ਰਹੇ ਨੇ।
ਦੇਖੋ ਸਾਹਿਬ, ਐਨ ਕੇ ਸ਼ਰਮਾ ਜੀ ਪਤਾ ਨਹੀਂ ਕੀ ਕਹਿ ਰਹੇ ਸੀ, ਨਹੀਂ ਕਹਿ ਰਹੇ ਸੀ। ਐਨ ਕੇ ਸ਼ਰਮਾ ਜੀ ਨੂੰ ਪੁੱਛਣ ਵਾਲੇ ਜਿਨ੍ਹਾਂ ਦੇ ਸਰਕਾਰ 'ਚ ਬੈਠੇ ਸੀਗੇ, ਜਿਹੜਾ ਲਿੰਕ ਬਣਨਾ ਸੀ ਰੇਲਵੇ ਵਾਲਾ ਇੰਨੇ ਸਾਲਾਂ ਤੋਂ ਕਿਉਂ ਰੁਕਿਆ ਪਿਆ ਹੈ? ਕਿਉਂਕਿ ਮੁਆਵਜ਼ਾ ਤਾਂ ਕੇਂਦਰ ਤੋਂ ਆਇਆ ਪਿਆ ਸੀਗਾ, ਉਹ ਸਰਕਾਰ ਤੋਂ ਨਹੀਂ ਦਿੱਤਾ ਗਿਆ ਬਾਦਲ ਸਾਹਿਬ ਤੋਂ। ਇਹ ਸਾਰੀਆਂ ਗੱਲਾਂ ਅੱਜ ਐਨ ਕੇ ਸ਼ਰਮਾ ਜੀ ਨੂੰ ਇੱਧਰ ਦਿਖ ਰਹੇ ਹੈ, ਉਹਨਾਂ ਦੇ ਹੋ ਸਕਦੇ ਆ ਸਭ ਵਿਚਾਰ, ਪਰ ਜਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਕਿਵੇਂ ਦਵਾਣਗੇ? ਮੈਂ ਅੱਜ ਜਿਹੜੀ ਇੱਥੇ ਗੱਲ ਕੀਤੀ ਹੈ ਵੀ ਲੋਕਾਂ ਨੂੰ ਆ ਦੱਸਣਾ ਪਊਗਾ ਵੀ ਇਹ ਅਗਰ ਖੁਦਾ ਨਾ ਖਾਸਤਾ ਇੱਕ ਅੱਧਾ ਕੋਈ ਇਹਨਾਂ ਦਾ, ਅੱਵਲ ਤਾਂ ਮੈਨੂੰ ਲੱਗਦਾ ਵੀ ਜ਼ੀਰੋ ਹੀ ਸੁੱਕੇ ਜਾਣਗੇ ਅਕਾਲੀ ਹੈ, ਇਹ ਉਹ ਕੀ ਕਰਵਾ ਦੇਣਗੇ ਪੰਜਾਬ ਦਾ?
ਸਰ, ਮੁੱਖ ਮੰਤਰੀ
ਪੰਜਾਬ
ਬੀਜੇਪੀ ਕਿੰਨੀ ਚਾਹੁੰਦੀ ਹੈ ਜੀ ਸਰ?
ਭਗਵੰਤ ਮਾਨ ਕਹਿੰਦੇ ਆ ਕਿ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਜਿੱਤੂ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬੀਜੇਪੀ ਸਰ ਪਹਿਲੀ ਵਾਰ ਇਕੱਲੀ ਲੜ ਰਹੀ ਹੈ ਪੰਜਾਬ ਦੇ ਵਿੱਚ, ਸਰ
ਬਿਲਕੁਲ ਸਭ ਦੇਖੋ,
ਇੱਕ ਮਿੰਟ ਯਾਰ, ਇੱਕ
ਕਿੰਨੀ ਕੁ ਚਾਹੁੰਦੀ ਹੈ?
ਦੇਖੋ, ਇਸ ਕਿਸਮ
13 ਦੀਆਂ 13 ਸੀਟਾਂ ਮੁੱਖ ਮੰਤਰੀ ਕਹਿ ਰਹੇ ਨੇ ਜੀ ਕਿ ਅਸੀਂ ਜਿੱਤਾਂਗੇ।
ਕਹਿੰਦਿਆਂ ਨੂੰ ਤਾਂ ਸਭ ਲੋਕਤੰਤਰ 'ਚ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਲੋਕ ਕੀ ਕਹਿੰਦੇ, ਗੱਲ ਤਾਂ ਦੇਖਣ ਵਾਲੀ ਹੈ ਸਭ। ਲੋਕ ਕੀ ਕਹਿੰਦੇ ਹੈ, ਉਹ ਇੰਤਜ਼ਾਰ ਕਰੋ।
ਪੰਜਾਬ ਦਾ ਸਿਨੈਰੀਓ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਫੀਲਡ ਦੇ ਵਿੱਚ ਫਿਰ ਰਹੇ ਹੋ, ਲੋਕਾਂ ਦੀ ਆਵਾਜ਼?
ਪੰਜਾਬ ਦੇ ਲੋਕ ਅੱਕੇ ਬੈਠੇ ਹੈ ਜੀ। ਜਿਹੜੇ ਹਾਲਾਤ 22 ਤੋਂ ਪਹਿਲਾਂ ਸੀਗੇ, ਜਦੋਂ ਲੋਕ ਅੱਕੇ ਬੈਠੇ ਸੀਗੇ ਵੀ ਪੁਰਾਣੀ ਜੋ ਪਾਰਟੀ ਸੀ, ਚਾਹੇ ਕਾਂਗਰਸ ਸੀ, ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਸੀ, ਵੀ ਇਹ ਸਾਰੇ ਇਕੱਠੇ ਜੇ ਰਲ ਕੇ ਸਰਕਾਰ ਹੈ ਵੀ ਉਹ ਰਲਵੀਂ ਸੁਲਵੀਂ ਕੰਮ ਕਰਦੇ, ਉਹ ਗੱਲ ਬਣਦੀ ਨਹੀਂ। ਤੇ ਉਹਨਾਂ ਨੇ ਹੁਣ ਜਿਹੜਾ ਇਹਨਾਂ ਨੂੰ ਮੌਕਾ ਦੇਤਾ ਆਮ ਆਦਮੀ ਪਾਰਟੀ ਨੂੰ, ਤੇ ਆਮ ਆਦਮੀ ਪਾਰਟੀ ਨੇ ਜਮਾ ਉਹਨਾਂ ਨੂੰ ਪੁਰਾਣੇ ਨੂੰ ਚੰਗੇ ਅਖਵਾਤਾ। ਇਸ ਕਰਕੇ ਲੋਕ ਇਹਨਾਂ ਸਾਰਿਆਂ ਤੋਂ ਅੱਕੇ ਬੈਠੇ ਆ ਤੇ ਹੁਣ ਇੱਕ ਪਾਰਟੀ ਰਹਿ ਗਈ ਜਿਹਨੂੰ ਉਹ ਮੌਕਾ ਸਮਝਦੇ ਵੀ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ। ਮੋਦੀ ਸਾਹਿਬ ਜਦੋਂ ਹਿੰਦੁਸਤਾਨ ਤਰੱਕੀ ਕਰ ਰਿਹਾ ਤੇ ਪੰਜਾਬ ਦਾ ਵੀ ਹਿੱਸਾ ਉਸ 'ਚ ਹੋਣਾ ਚਾਹੀਦਾ ਹੈ। ਇਸ ਕਰਕੇ
ਜਾਖੜ ਸਾਹਿਬ, ਇੱਕ ਪੰਜਾਬ ਦੇ ਵਿੱਚ ਕਲਚਰ ਚੱਲਿਆ, ਆਈਏਐਸ ਤੇ ਆਈਪੀਐਸ ਵੀਆਰਐਸ ਲੈ ਰਹੇ ਨੇ ਕਿ ਕਈ ਅਸਤੀਫੇ ਦੇ ਰਹੇ ਨੇ, ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜੀ?
ਸਾਂਪਲਾ ਜੀ,
ਪੰਜਾਬ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ, ਅਫਸਰ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ?
ਦੇਖੋ, ਸਿਆਣੇ ਲੋਕ ਵੀ ਆਣ, ਕੋਈ ਇਹ 'ਚ ਮਾੜੀ ਗੱਲ ਨਹੀਂ ਕਿ ਅਸਤੀਫੇ ਦੇ ਰਹੇ ਆ ਤਾਂ ਉਹ ਕਿ ਸੋਚ ਸਮਝ ਕੇ ਦਿੱਤਾ ਹੋਣਾ ਢਿੱਲੋਂ ਸਾਹਿਬ ਨੇ, is a competent officer. ਕੀ ਉਹਨਾਂ ਦੇ ਮਨ 'ਚ ਹੈ ਉਹ ਵੀ ਦੱਸ ਸਕਦੇ।
ਉਹਨਾਂ ਨੇ ਟਵੀਟ ਕੀਤਾ ਸੀ, ਕਹਿੰਦੇ ਮੈਂ ਖੁੱਲ ਕੇ ਨਹੀਂ ਬੋਲ ਸਕਦਾ, ਲੇਕਿਨ ਹੁਣ ਤੋਂ ਮੈਂ ਆਜ਼ਾਦ।
ਚਲੋ ਹੁਣ ਚਲੋ ਆਜ਼ਾਦ, ਉਹ ਹੁਣ ਖੁੱਲ ਕੇ ਬੋਲ ਲੈਣਗੇ, ਗੱਲ ਕਰ ਲਿਓ ਢਿੱਲੋਂ ਸਾਹਿਬ ਨਾਲ ਕੀ ਕਰ।
ਸਾਂਪਲਾ ਜੀ ਜਾਂ ਹੋਰ ਜਿਹੜੇ ਬੀਜੇਪੀ, ਲਾਸਟ ਕੁਐਸਚਨ ਹੈ, ਬੀਜੇਪੀ ਉਹ ਮੰਨ ਗਏ ਜੀ ਮਤਲਬ?
ਬਸ ਸਭ ਮੰਨੇ, ਨਾਰਾਜ਼ ਕਿੱਥੇ ਸੀਗੇ?
ਸਰ,
ਕਿਹੜੇ ਉਹਨਾਂ ਰੋਬਿਨ Bansal.
Thank you, thank you.
BJP ਕੋਈ ਹੋਰ ਨਵੇਂ ਚਿਹਰੇ ਆ ਸਕਦੇ ਨੇ?
ਇੱਕ ਸਿਕੰਦਰ ਸਿੰਘ ਮਲੂਕਾ ਹੈਗਾ ਜੀ, ਉਹ ਬੀਜੇਪੀ।
आगे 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 देखिए होता है क्या साहब, इतने तक चल रहे काम।
Subscribe to One India channel and never miss an update.